ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅਸੀਂ ਆਪਣੀ ਇਹ ਅੱਜ ਮਾਰਕੀਟ ਜਿਹੜੀ ਵੀਕਲੀ ਰਿਪੋਰਟ ਹੈਗੀ ਆ, ਹਫਤਾਵਾਰੀ ਰਿਪੋਰਟ ਆ, ਤੁਹਾਡੇ ਨਾਲ ਸ਼ੇਅਰ ਕਰਨ ਲੱਗੇ ਆ। ਅੱਜ ਜਿਹੜੀ ਮਾਰਕੀਟ ਰਿਪੋਰਟ ਆ, ਉਹਦੇ ਵਿੱਚ ਅਸੀਂ ਤੁਹਾਨੂੰ ਜਿਹੜੇ ਖਾਸ ਕਰਕੇ ਕੋਈ ਵੀ ਬੰਦਾ ਘਰ ਖਰੀਦਣ ਬਾਰੇ ਸੋਚ ਰਿਹਾ ਜਾਂ ਵੇਚਣ ਬਾਰੇ ਸੋਚ ਰਿਹਾ, ਵੀ ਉਹਨਾਂ ਨੂੰ ਕੀ ਕੀ ਕਰਨ ਦੀ ਜ਼ਰੂਰਤ ਆ, ਚੀਜ਼ਾਂ ਨੂੰ ਕਿਹੜੀਆਂ-ਕਿਹੜੀਆਂ ਚੀਜ਼ਾਂ ਵੱਲ ਉਹ ਧਿਆਨ ਦੇਣ 2026 ਦੇ ਵਿੱਚ ਅਗਰ ਉਹਨਾਂ ਨੇ ਕੋਈ ਪ੍ਰਾਪਰਟੀ ਵੇਚਣੀ ਆ ਜਾਂ ਖਰੀਦਣੀ ਆ। ਤੇ ਨਾਲ ਦੀ ਨਾਲ ਅਸੀਂ ਤੁਹਾਨੂੰ ਇਹ ਵੀ ਦੱਸਣਾ ਚਾਹੁੰਦੇ ਹਾਂ ਕਿ ਅਸੀਂ ਆਪਣੇ ਜਿਹੜੇ ਕਲਾਇੰਟਸ ਨੇ, ਅਸੀਂ ਉਹਨਾਂ ਦਾ ਬੜਾ ਖਿਆਲ ਰੱਖਦੇ ਹਾਂ। ਵੈਸੇ ਤੁਸੀਂ ਸਾਡੇ ਕਿਸੇ ਵੀ ਕਲਾਇੰਟ ਤੋਂ ਪੁੱਛ ਲਿਓ ਕਦੇ ਵੀ, ਤੇ ਉਹਨਾਂ ਵਾਸਤੇ ਅਸੀਂ ਇੱਕ VIP advantage programme ਵੀ ਸ਼ੁਰੂ ਕੀਤਾ ਤੇ ਜਿਹੜੇ ਵੀ ਸਾਡੇ ਨਾਲ ਲੋਕ ਕੰਮ ਕਰਦੇ ਆ, ਉਹਨਾਂ ਲਈ ਉਹ ਅਸੀਂ ਡੈਫੀਨਿਟਲੀ ਉਹਨਾਂ ਨੂੰ ਚਾਹੁੰਦੇ ਹਾਂ ਕਿ ਉਹ ਉਹਦਾ ਪੂਰਾ ਐਡਵਾਂਟੇਜ ਲੈਣ। ਤੇ ਅੱਜ ਆਪਾਂ ਗੱਲ ਕਰਦੇ ਹਾਂ ਵੀ ਕੀ ਕੀ ਕਰਨ ਦੀ ਜ਼ਰੂਰਤ ਆ ਬਾਇਰਸ ਤੇ ਸੈਲਰਸ ਨੂੰ ਜਿਹੜੀ ਮਾਰਕੀਟ ਆ 2026 ਦੀ। ਪਰ ਉੱਥੇ ਪਹੁੰਚਣ ਤੋਂ ਪਹਿਲਾਂ ਮੈਂ ਦੋ ਤਿੰਨ ਚੀਜ਼ਾਂ ਤੁਹਾਡੇ ਨਾਲ ਸਾਂਝੀਆਂ ਕਰਨੀਆਂ ਚਾਹੁੰਦਾ। ਉਹ ਇਹ ਆ ਕਿ ਜਿਵੇਂ ਬਹੁਤ ਜ਼ਿਆਦਾ ਬਾਇਰ ਕੈਲਗਰੀ ਦੇ ਵਿੱਚ ਇਸ ਤਰ੍ਹਾਂ ਕਰਕੇ ਬੈਠੇ ਸੀਗੇ ਕਿ ਜੀ ਅਸੀਂ ਜੋ ਮਾਰਕੀਟ ਦੇ ਵਿੱਚ ਜਦੋਂ ਮਾਰਕੀਟ ਬਿਲਕੁਲ ਥੱਲੇ ਡਿੱਗ ਪਈ, ਅਸੀਂ ਉਦੋਂ ਘਰ ਲਵਾਂਗੇ। ਮਾਰਕੀਟ ਤੁਹਾਨੂੰ ਪਤਾ ਹੁਣ ਥੋੜ੍ਹੀ ਜਿਹੀ ਜਿਵੇਂ ਲੱਗੀ ਹੋਈ ਹੈ, ਹੈ ਤਾਂ ਬਾਇਰਸ ਮਾਰਕੀਟ ਹੀ ਆ, ਪਰ ਇਹ ਹੁਣ ਸਟੇਬਲ ਹੋਣ ਲੱਗੀ ਹੋਈ ਆ ਕਿ ਜਿਹੜੀਆਂ ਪ੍ਰਾਈਸਸ ਨੇ ਉਹ ਇਸ ਸਾਲ ਕਾਫੀ ਘਟ ਗਈਆਂ ਨੇ। ਤੇ ਆਪਾਂ ਹੁਣ ਗੱਲ ਕਰਦੇ ਹਾਂ ਵੀ ਕੀ ਕੀ ਹੋ ਰਿਹਾ ਸਾਰਾ ਕੁਝ। ਪਹਿਲੀ ਜਿਹੜੀ ਚੀਜ਼ ਆ ਸਾਰਿਆਂ ਨੂੰ ਬਹੁਤ ਹੀ ਜ਼ਿਆਦਾ ਜਿਹੜੀ ਜ਼ਰੂਰੀ ਆ, ਉਹ ਇਹ ਆ ਵੀ ਬੈਂਕ ਆਫ ਕੈਨੇਡਾ ਵਾ ਜਿਹੜੀ, ਉਹ ਵਿਆਜ ਦੀਆਂ ਦਰਾਂ ਘਟਾਉਣੀਆਂ ਉਹਨਾਂ ਨੇ ਕਹਿ ਦਿੱਤਾ ਕਿ ਇਹ ਬਸ ਖਤਮ ਹੈ। ਹੁਣ ਕਈ ਲੋਕ ਸੀਗੇ ਜਿਹੜੇ ਇਸ ਚੀਜ਼ ਦੀ ਵੇਟ, ਉਡੀਕ ਕਰ ਰਹੇ ਸੀ ਕਿ ਮਾਰਕੀਟ ਜਿਹੜਾ ਵਿਆਜ ਦੀ ਦਰ ਆ ਉਹ ਬਹੁਤ ਥੱਲੇ ਆ ਜਾਵੇ ਤਾਂ ਕਿ ਅਸੀਂ ਫੇਰ ਹੀ ਘਰ ਲਈਏ। ਜਿਹੜੇ ਹੁਣ ਵਾਲੇ ਵਿਆਜ ਦੀਆਂ ਦਰਾਂ ਨੇ, ਇਹ ਵੈਸੇ ਤਕਰੀਬਨ ਤਕਰੀਬਨ ਇੱਥੇ ਕੁ ਨਾਰਮਲ ਜ਼ਿਆਦਾਤਰ ਹੁੰਦੀਆਂ ਨੇ, ਜਾਂ ਇੱਥੋਂ ਤੋਂ ਲੈ ਕੇ ਜਿਵੇਂ ਕਹਿ ਲਓ ਵੀ ਜਿਹੜੀ 5 ਸਾਲ ਦੀ ਮਾਰਗੇਜ ਆ ਉਹ ਤਕਰੀਬਨ 5% ਦੇ ਨੇੜੇ ਤੇੜੇ ਮਿਲਦੀ ਹੁੰਦੀ ਆ। ਤੇ ਉਹ ਇਹ ਹੁਣ ਉਹਨਾਂ ਦੇ ਨੇੜੇ ਤੇੜੇ, ਹਲੇ ਵੀ ਥੋੜ੍ਹੀ ਜਿਹੀ ਘੱਟ ਆ, ਪਰ ਉੱਥੇ ਕੁ ਟਿਕੀਆਂ ਹੋਈਆਂ ਨੇ। ਤੇ ਇਹਨਾਂ ਨੇ ਹੁਣ ਹੋਰ ਥੱਲੇ ਨਹੀਂ ਆਉਣਾ। ਇਸ ਚੀਜ਼ ਦਾ ਜ਼ਰੂਰ ਖਿਆਲ ਰੱਖਿਓ ਜੇ ਤੁਸੀਂ ਇਹ ਐਕਸਪੈਕਟ ਕਰਦੇ ਹੋ ਕਿ ਜੀ ਵਿਆਜ ਦੀ ਦਰ ਥੱਲੇ ਜ਼ਿਆਦਾ ਆਊਗੀ ਤਾਂ ਹੀ ਅਸੀਂ ਘਰ ਲਵਾਂਗੇ। ਇੱਥੇ ਮੈਂ ਇੱਕ ਗੱਲ ਦਾ ਜ਼ਿਕਰ ਜ਼ਰੂਰ ਕਰਨਾ ਚਾਹੁੰਦਾ, ਜਦੋਂ ਵੀ ਕੋਈ ਸਾਡੇ ਨਾਲ ਕੰਮ ਕਰਦਾ ਤਾਂ ਅਸੀਂ ਉਹਨਾਂ ਨੂੰ ਇਹ ਕਹਿੰਦੇ ਹੁੰਦੇ ਹਾਂ ਕਿ ਤੁਸੀਂ ਬੈਂਕ ਦੇ ਕੋਲੇ ਜਾਓ, ਪ੍ਰੀ ਅਪਰੂਵਲ ਮਾਰਗੇਜ ਕਰਵਾਓ, ਤਾਂ ਕਿ ਤੁਹਾਨੂੰ ਇਹ ਪਤਾ ਲੱਗ ਸਕੇ ਕਿ ਤੁਸੀਂ ਕਿੰਨੀ ਮਹੀਨੇ ਦੀ ਜਿਹੜੀ ਮਾਰਗੇਜ ਦੀ ਪੇਮੈਂਟ ਆ ਉਹਨੂੰ ਤੁਸੀਂ ਅਫੋਰਡ ਕਰ ਸਕਦੇ ਹੋ, ਤੁਸੀਂ ਉਹਨੂੰ ਅਦਾ ਕਰ ਸਕਦੇ ਹੋ ਬੈਂਕ ਨੂੰ। ਇਹ ਬਹੁਤ ਜ਼ਰੂਰੀ ਹੋ ਜਾਂਦਾ ਵਾ। ਤੇ ਜੇ ਆਪਾਂ ਮੰਨ ਲਈਏ ਕਿ ਪ੍ਰਾਈਸਾਂ ਹੋਰ ਵੀ ਥੱਲੇ ਆ ਜਾਣਗੀਆਂ, ਪਰ ਜੇ ਵਿਆਜ ਦੀਆਂ ਦਰਾਂ ਵਧ ਗਈਆਂ ਤੇ ਤੁਹਾਡੀ ਪੇਮੈਂਟ ਫਿਰ ਵੀ ਵਧ ਗਈ, ਤਾਂ ਫਿਰ ਉਹਦਾ ਤੁਹਾਨੂੰ ਕੋਈ ਫਾਇਦਾ ਨਹੀਂਗਾ। ਇਸ ਲਈ ਇਸ ਚੀਜ਼ ਦਾ ਖਿਆਲ ਰੱਖਣਾ ਤੁਹਾਡੇ ਵਾਸਤੇ ਬਹੁਤ ਜ਼ਰੂਰੀ ਆ। ਦੂਜੀ ਗੱਲ ਆ ਜਿਹੜੀ ਹੁਣ ਜਿਵੇਂ ਇਨਵੈਂਟੋਰੀ ਸੀਗੀ, ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਵੀ ਇਸ ਸਾਲ ਸਾਡੇ ਕੋਲੇ ਬਹੁਤ ਜ਼ਿਆਦਾ ਤਾਦਾਦ ਦੇ ਵਿੱਚ ਘਰ ਸੀਗੇ ਜਿਹੜੇ ਨਹੀਂ ਵਿਕੇ। ਇਨਵੈਂਟੋਰੀ ਕਾਫੀ ਵਧੀ ਹੋਈ ਸੀ ਕੈਲਗਰੀ ਦੀ ਮਾਰਕੀਟ ਦੇ ਵਿੱਚ, ਜਿਹਦੇ ਕਰਕੇ ਜਿਹੜੀਆਂ ਕੀਮਤਾਂ ਸੀ ਉਹ ਥੱਲੇ ਨੂੰ ਆ ਗਈਆਂ। ਤੇ ਉਹ ਇਨਵੈਂਟੋਰੀ ਵੀ ਹੁਣ ਜਿਹੜੇ ਕਈ ਘਰ ਇਸ ਸਾਲ ਨਹੀਂ ਵਿਕੇ, ਉਹਨਾਂ ਚੋਂ ਕੁਝ ਘਰ ਵਾਪਸ ਇਸ ਸਾਲ ਮਾਰਕੀਟ ਦੇ ਵਿੱਚ ਆ ਜਾਣਗੇ ਆਉਣ ਵਾਲੇ ਸਾਲ। ਪਰ ਜਿਵੇਂ ਤੁਹਾਨੂੰ ਦੱਸਿਆ ਕਿ ਕੈਲਗਰੀ ਦੇ ਵਿੱਚ ਬਾਇਰਸ ਕਾਫੀ ਬੈਠੇ ਨੇ ਤੇ ਅਸੀਂ ਜਿਵੇਂ ਅੱਗੇ ਵੀ ਤੁਹਾਨੂੰ ਦੱਸਿਆ ਸੀ ਕਿ ਬਾਹਰੋਂ ਐਕਸਪੈਕਟ ਕਰਦੇ ਹਾਂ ਕਿ ਲੋਕਾਂ ਦਾ ਆਉਣਾ ਜਿਹੜਾ ਉਹ ਬਣਿਆ ਰਹੂਗਾ, ਉਹਦੇ ਕਰਕੇ ਜਿਹੜੀ ਇਨਵੈਂਟੋਰੀ ਦਾ ਵੀ ਜਿਹੜੀ ਉਹ ਕਿਸੇ ਨਾ ਕਿਸੇ ਥਾਂ ਦੇ ਉੱਪਰ ਜਾ ਕੇ ਰੁਕ ਜੂਗੀ। ਜਿਵੇਂ ਤੁਹਾਨੂੰ ਪਹਿਲਾਂ ਵੀ ਦੱਸਿਆ ਸੀਗਾ ਕਿ ਬਸੰਤ ਦੀ ਰੁੱਤ ਦੇ ਵਿੱਚ ਜਾ ਕੇ ਤਕਰੀਬਨ ਤਕਰੀਬਨ ਮਾਰਕੀਟ ਆ ਜਿਹੜੀ ਉਹ ਚੱਲ ਪਊਗੀ।
ਅਗਲੀ ਗੱਲ ਆ ਜਾਂਦੀ ਹੈ ਜਿਹੜੀ ਪ੍ਰਾਈਸਸ। ਹੁਣ ਘਰਾਂ ਦੀਆਂ ਪ੍ਰਾਈਸਸ ਸਾਰੇ ਸੋਚਦੇ ਸੀਗੇ ਵੀ ਜੀ ਡਿੱਗੀ ਜਾਣਗੀਆਂ, ਡਿੱਗੀ ਜਾਣਗੀਆਂ, ਇਹ ਲਗਾਤਾਰ ਹੋਰ ਨਹੀਂ ਡਿੱਗੀ ਜਾ ਸਕਦੀਆਂ। ਕੈਲਗਰੀ ਦੀ ਗੱਲ ਕਰ ਰਹੇ ਹਾਂ ਆਪਾਂ, ਆਪਾਂ ਟੋਰਾਂਟੋ ਜਾਂ ਵੈਨਕੂਵਰ ਦੀ ਗੱਲ ਨਹੀਂ ਕਰ ਰਹੇ। ਇੱਥੇ ਹੁਣ ਉਹ ਡਿੱਗੀ ਨਹੀਂ ਜਾਣਗੀਆਂ ਬਾਹਲੀਆਂ ਜ਼ਿਆਦਾ। ਉਹਦਾ ਕਾਰਨ ਇਹ ਆ ਕਿ ਜਿਹੜਾ ਬਿਲਡਰ ਆ, ਬਿਲਡਰ ਕਿਸੇ ਹੱਦ ਤੱਕ ਹੀ ਅਫੋਰਡ ਕਰ ਸਕਦਾ ਵਾ ਪ੍ਰਾਈਸ ਨੂੰ ਘਟਾਉਣਾ, ਜਿੱਥੇ ਜਾ ਕੇ ਉਹਨਾਂ ਨੂੰ ਕਿਸੇ ਵੀ ਤਰ੍ਹਾਂ ਦੀ ਉਸ ਜਿਹੜੀ ਪ੍ਰਾਪਰਟੀ ਨੂੰ ਬਣਾ ਰਹੇ ਨੇ, ਘਰ ਨੂੰ ਬਣਾ ਰਹੇ ਨੇ, ਅਗਰ ਉਹਦੇ ਵਿੱਚ ਉਹਨਾਂ ਨੂੰ ਕਿਸੇ ਤਰ੍ਹਾਂ ਦੀ ਵੀ ਕੋਈ ਆਮਦਨ ਨਹੀਂ ਹੁੰਦੀ ਤਾਂ ਉਹਨਾਂ ਨੇ ਉਹ ਘਰ ਨਹੀਂ ਬਣਾਉਣੇ। ਤੇ ਉਹਨਾਂ ਨੇ ਹੁਣ ਪ੍ਰਾਈਸਾਂ ਬਹੁਤ ਜ਼ਿਆਦਾ ਸਿੱਟੀਆਂ ਹੋਈਆਂ ਨੇ, ਤੁਹਾਨੂੰ ਸਾਰਿਆਂ ਨੂੰ ਪਤਾ, ਤੇ ਉਹ ਕਿਸੇ ਹੱਦ ਤੱਕ ਹੀ ਉਹ ਹੋਰ ਥੱਲੇ ਜਾ ਸਕਦੇ ਨੇ, ਉਸ ਤੋਂ ਅੱਗੇ ਉਹ ਥੱਲੇ ਨਹੀਂ ਜਾ ਸਕਦੇ। ਉੱਥੇ ਜਦੋਂ ਇਹ ਚੀਜ਼ ਹੋ ਜਾਂਦੀ ਆ, ਆਪਾਂ ਕਹਿ ਲਓ ਵੀ ਮਾਰਕੀਟ ਦੇ ਵਿੱਚ ਐਸਟੈਬਲਿਸ਼ ਹੋ ਗਈ ਕਿ ਬਿਲਡਰ ਵੀ ਹੋਰ ਪ੍ਰਾਈਸ ਘਟਾ ਨਹੀਂ ਸਕਦਾ ਹੁਣ, ਕਿਉਂਕਿ ਉਹਨੇ ਵੀ ਦੇਖਣਾ ਵਾ ਵੀ ਉਹਦੀ ਕਿੰਨੀ ਕੁ ਲਾਗਤ ਹੈਗੀ ਘਰ ਨੂੰ ਬਣਾਉਣ ਦੀ। ਉੱਥੇ ਹੀ ਆ ਕੇ ਰੀਸੇਲ ਘਰਾਂ ਦੀਆਂ ਪ੍ਰਾਈਸਾਂ ਨੇ ਜਿਹੜੀਆਂ, ਉਹ ਵੀ ਰੁਕ ਜਾਂਦੀਆਂ ਨੇ। ਤੇ ਜਿਵੇਂ ਹੁਣ ਬਿਲਡਰ ਬਹੁਤ ਹੱਦ ਤੱਕ ਪ੍ਰਾਈਸਾਂ ਘਟਾ ਚੁੱਕੇ ਆ, ਇਹਨਾਂ ਨੂੰ ਫਰਦਰ ਘਟਾਉਣਾ ਉਹ ਵੀ ਅਫੋਰਡ ਨਹੀਂ ਕਰ ਪਾਉਣਗੇ। ਉੱਥੇ ਆ ਕੇ ਮਾਰਕੀਟ ਦੇ ਵਿੱਚ ਪ੍ਰਾਈਸ ਨੇ ਵੀ ਟਿਕ ਜਾਣਾ। ਗੱਲ ਫਿਰ ਉੱਥੇ ਆ ਗਈ ਕਿ ਤੁਸੀਂ ਪੇਮੈਂਟ ਕਿੰਨੀ ਕੁ ਅਫੋਰਡ ਕਰਦੇ ਹੋ, ਤੇ ਅੱਜ ਕੱਲ੍ਹ ਹੁਣ ਇਨਵੈਂਟੋਰੀ ਹੋਣ ਕਰਕੇ ਤੁਹਾਡੇ ਕੋਲ ਚੋਇਸ ਵੀ ਕਾਫੀ ਜ਼ਿਆਦਾ ਹੋਊਗੀ, ਤਾਂ ਕਿ ਤੁਸੀਂ ਜਿਹੜਾ ਸਹੀ ਇੱਕ ਘਰ ਲੈ ਸਕੋ। ਹੁਣ ਆਪਾਂ ਗੱਲ ਕਰਦੇ ਹਾਂ ਵੀ ਸੈਲਰਸ ਨੂੰ ਕੀ ਕਰਨ ਦੀ ਜ਼ਰੂਰਤ ਆ ਇਸ ਬਾਰੇ, ਇਸ ਮਾਰਕੀਟ ਦੇ ਵਿੱਚ। ਸਾਰਿਆਂ ਨਾਲੋਂ ਵੱਡੀ ਪਹਿਲੀ ਚੀਜ਼ ਤਾਂ ਇਹ ਹੈਗੀ ਆ ਕਿ ਤੁਸੀਂ ਘਰ ਦੀ ਜਿਹੜੀ ਕੀਮਤ ਆ ਉਹ ਸਹੀ ਲਾਉਣੀ ਆ। ਠੀਕ, ਉਹ ਨਹੀਂ ਲਾਉਣੀ ਜਿਹੜੀ ਸਾਲ ਪਹਿਲਾਂ ਸੀ, 6 ਮਹੀਨੇ ਪਹਿਲਾਂ ਸੀ, ਉਹ ਬਿਲਕੁਲ ਵੀ ਨਹੀਂ ਚੱਲਣਾ ਕੰਮ। ਤੁਹਾਨੂੰ ਪ੍ਰਾਪਰਟੀ ਜਿਹੜੀ ਅੱਜ ਦੀ ਮਾਰਕੀਟ ਦੇ ਵਿੱਚ ਤੁਹਾਡੀ ਉਹਦੀ ਵੈਲਿਊ ਆ, ਤੁਹਾਨੂੰ ਉਹੀ ਲਾਉਣੀ ਪੈਣੀ ਆ ਅਗਰ ਤੁਸੀਂ ਪ੍ਰਾਪਰਟੀ ਵੇਚਣੀ ਆ ਤਾਂ। ਤੇ ਉਹ ਤੁਹਾਨੂੰ ਜਿਵੇਂ ਕੋਈ ਵੀ ਇੱਕ ਵਧੀਆ ਪ੍ਰੋਫੈਸ਼ਨਲ ਜਿਹੜਾ ਕੋਈ ਵੀ ਰੀਅਲਟਰ ਹੈਗਾ, ਉਹ ਤੁਹਾਨੂੰ ਚੰਗੀ ਤਰ੍ਹਾਂ ਉਸ ਕੰਮ ਦੇ ਉੱਪਰ ਗਾਈਡ ਕਰ ਸਕਦਾ। ਇੱਕ ਚੀਜ਼ ਦਾ ਖਿਆਲ ਰੱਖਿਓ, ਜਦੋਂ ਤੁਸੀਂ ਪ੍ਰਾਪਰਟੀ ਦੀ ਕੀਮਤ ਜ਼ਿਆਦਾ ਲਾਉਂਦੇ ਹੋ ਕਿ ਨਹੀਂ ਸ਼ਾਇਦ ਕੋਈ ਬੰਦਾ ਮਿਲ ਜਾਵੇ, ਸ਼ਾਇਦ ਕੋਈ ਬੰਦਾ ਮਿਲ ਜਾਵੇ, ਉਹ ਜਦੋਂ ਤੁਸੀਂ ਉਹਨੂੰ ਘਟਾਉਣ ਲੱਗਦੇ ਹੋ, ਫਿਰ ਤੁਹਾਨੂੰ ਉਹਦੀ ਜਿਹੜੀ ਪਹਿਲਾਂ ਵਾਲੀ ਕੀਮਤ ਹੁੰਦੀ ਆ ਉਹ ਵੀ ਨਹੀਂ ਮਿਲਦੀ। ਜਿੰਨਾ ਚਿਰ ਜ਼ਿਆਦਾ ਮਾਰਕੀਟ ਦੇ ਵਿੱਚ ਰਹਿੰਦੀ ਪ੍ਰਾਪਰਟੀ, ਉਹਦੀ ਜਿਹੜੀ ਕੀਮਤ ਆ ਉਹ ਤੁਹਾਨੂੰ ਨਹੀਂ ਮਿਲਦੀ ਫਿਰ। ਤੇ ਇੱਥੇ ਜ਼ਰੂਰੀ ਆ ਕਿ ਤੁਸੀਂ ਇਹ ਚੀਜ਼ ਨੂੰ ਸਮਝੋ ਕਿ ਜਿਹੜੀ ਘਰ ਦੀ ਕੀਮਤ ਆ ਉਹਨੂੰ ਸਹੀ ਤਰੀਕੇ ਨਾਲ ਹੀ ਲਾਇਆ ਜਾਵੇ। ਦੂਜੀ ਗੱਲ ਆ ਜਾਂਦੀ ਆ ਘਰ ਨੂੰ ਪੂਰਾ ਸਾਫ਼ ਸੁਥਰਾ ਰੱਖਣਾ, ਤਾਂ ਕਿ ਜਿਹੜਾ ਬੰਦਾ ਦੇਖਣ ਆਵੇ ਉਹਨੂੰ ਵਧੀਆ ਲੱਗੇ। ਜੇ ਕੋਈ ਨਿੱਕੇ ਮੋਟੇ ਕੰਮਕਾਰ ਹੋਣ ਵਾਲੇ ਹੈਗੇ ਨੇ, ਉਹ ਜ਼ਰੂਰ ਤੁਸੀਂ ਉਹਨਾਂ ਨੂੰ ਕਰੋ ਤੇ ਉਹ ਮੇਕ ਸ਼ੋਰ ਵੀ ਜਿਹੜਾ ਬੰਦਾ ਆਵੇ ਦੇਖਣ ਘਰ ਨੂੰ ਤਾਂ ਉਹ ਉਹਨੂੰ ਪਸੰਦ ਕਰੇ। ਇੱਥੇ ਕੁਛ ਕੁ ਚੀਜ਼ਾਂ ਹੁੰਦੀਆਂ ਨੇ ਜਿਹੜੀਆਂ ਤੁਹਾਡੇ ਹੱਥ 'ਚ ਨਹੀਂ, ਜਿਵੇਂ ਘਰ ਦੀ ਤੁਹਾਡੇ ਦੀ ਕਿਸ ਜਗ੍ਹਾ ਤੇ ਬਣਿਆ ਹੋਇਆ, ਜੇਕਰ ਕਿਤੇ ਸੀ ਟ੍ਰੇਨ ਦੇ ਟਰੈਕ ਕੋਲੇ ਜਾਂ ਕਿਸੇ ਬਹੁਤ ਹੀ ਚੱਲ ਰਹੀ ਸੜਕ ਦੇ ਕੋਲੇ ਬਣਿਆ ਹੋਇਆ ਜਿੱਥੇ ਬਹੁਤ ਜ਼ਿਆਦਾ ਟ੍ਰੈਫਿਕ ਆ, ਉੱਥੇ ਉਸ ਚੀਜ਼ ਨੂੰ ਵੀ ਦਿਮਾਗ 'ਚ ਰੱਖਿਓ ਕਿ ਸਾਡੇ ਘਰ ਦੀ ਕੀਮਤ ਦੂਜਿਆਂ ਘਰਾਂ ਨਾਲੋਂ ਥੋੜ੍ਹੀ ਜਿਹੀ ਘੱਟ ਹੋਊਗੀ, ਤੇ ਜੇ ਕਿਤੇ ਉਹ ਕਿਸੇ ਪਾਰਕ ਪੂਰਕ ਦੇ ਨੇੜੇ ਆ ਤਾਂ ਉੱਥੇ ਉਹਨੂੰ ਥੋੜ੍ਹੀ ਜਿਹੀ ਵੱਧ ਵੀ ਹੋ ਸਕਦੀ ਹੈ ਦੂਜਿਆਂ ਨਾਲੋਂ। ਤੇ ਉਹਨਾਂ ਚੀਜ਼ਾਂ ਦਾ ਵੀ ਜ਼ਰੂਰ ਖਿਆਲ ਰੱਖਿਓ, ਪਰ ਉਹ ਜਿਹੜੀਆਂ ਚੀਜ਼ਾਂ ਨੇ ਉਹ ਤੁਹਾਡੇ ਹੱਥ 'ਚ ਨਹੀਂ ਹੁੰਦੀਆਂ, ਉਹ ਤੁਸੀਂ ਉਹਨਾਂ ਨੂੰ ਕੰਟਰੋਲ ਨਹੀਂ ਕਰਦੇ ਹੈ।
ਹੁਣ ਗੱਲ ਆ ਜਾਂਦੀ ਹੈ ਬਾਇਰਸ ਦੀ। ਬਾਇਰਸ ਵਾਸਤੇ ਸਭ ਤੋਂ ਪਹਿਲੀ ਗੱਲ ਤਾਂ ਜਿਹੜੀ ਬਹੁਤ ਜ਼ਿਆਦਾ ਜ਼ਰੂਰੀ ਆ, ਉਹ ਇਹ ਆ ਕਿ ਤੁਸੀਂ ਪਹਿਲਾਂ ਬੈਂਕ ਦੇ ਨਾਲ ਜਾ ਕੇ ਗੱਲ ਕਰੋ ਕਿ ਤੁਹਾਨੂੰ ਪਤਾ ਲੱਗ ਸਕੇ ਕਿ ਸਾਡੀ ਮਾਰਗੇਜ ਕਿੰਨੇ ਦੀ ਹੁੰਦੀ ਆ, ਮਾਰਗੇਜ ਦੇ ਵਿੱਚ ਕਿੰਨੇ ਦੀ ਹੁੰਦੀ ਆ, ਅਸੀਂ ਪੇਮੈਂਟ ਆ ਜਿਹੜੀ ਉਹ ਕਿੰਨੇ ਕੁ ਦੀ ਅਸੀਂ ਅਫੋਰਡ ਕਰਦੇ ਆ। ਉਸੇ ਦੇ ਬੇਸਡ ਤੇ ਹੀ ਤੁਸੀਂ ਘਰ ਲੈਣਾ ਚਾਹੁੰਦੇ ਦੇਖਣਾ ਵਾ। ਮੈਂ ਤੁਹਾਨੂੰ ਇਹ ਜ਼ਰੂਰ ਦੱਸਦਾ, ਜੇ ਕੋਈ ਬੰਦਾ ਹੁਣ ਅੱਜ ਦੀ ਤਰੀਕ 'ਚ ਕਹੇ ਜੀ ਸਾਨੂੰ ਤਾਂ 4.5 ਲੱਖ ਦਾ ਘਰ ਚਾਹੀਦਾ, ਕੈਲਗਰੀ ਦੇ ਵਿੱਚ 4.5 ਲੱਖ ਤੋਂ ਥੱਲੇ ਘਰ ਮਿਲਦੇ ਨਹੀਂ ਹੁਣ। ਸੋ ਇਹ ਜ਼ਰੂਰੀ ਆ ਕਿ ਤੁਸੀਂ ਮੰਥਲੀ ਆਪਦੀ ਮਾਰਗੇਜ ਦੀ ਪੇਮੈਂਟ ਦੇਖੋ। ਜੇ ਤੁਸੀਂ ਇਹ ਸੋਚੀ ਜਾਂਦੇ ਹੋ ਵੀ ਪ੍ਰਾਈਸਾਂ ਹੋਰ ਥੱਲੇ ਡਿੱਗਣਗੀਆਂ ਤਾਂ ਲਵਾਂਗੇ, ਪਰ ਜੇ ਇੰਟਰਸਟ ਰੇਟ ਵੱਧ ਗਈ, ਤੁਹਾਡੀ ਮਾਰਗੇਜ ਦੀ ਪੇਮੈਂਟ ਵੱਧ ਗਈ, ਉਹ ਵੀ ਚੀਜ਼ ਜ਼ਰੂਰ ਦਿਮਾਗ 'ਚ ਰੱਖਿਓ ਕਿ ਕਿੰਨਾ ਕੁ ਅਸੀਂ ਅਫੋਰਡ ਕਰਦੇ ਹਾਂ, ਕਦੋਂ ਕੁ ਤੱਕ। ਹੁਣ ਜਿਹੜੇ ਵਿਆਜ ਦੀਆਂ ਦਰਾਂ ਘੱਟ ਨੇ, ਹੁਣ ਤੁਹਾਨੂੰ 5 ਸਾਲ ਤੁਸੀਂ ਲੌਕ ਵੀ ਕਰਵਾਉਣੀ ਚਾਹੋ, ਤੁਸੀਂ ਕਰਵਾ ਸਕਦੇ ਹੋ। ਬੈਂਕਾਂ ਨੇ ਪਿਛਲੀ ਵਾਰੀ ਚੱਕਤੀਆਂ ਜਿਹੜੀਆਂ ਫਿਕਸਡ ਵਿਆਜ ਦੀਆਂ ਦਰਾਂ ਸੀ, ਪਰ ਕਿਉਂਕਿ ਇਕਨੋਮੀ ਨੇ ਵਧੀਆ ਕੀਤਾ ਤੇ ਉਹਨਾਂ ਨੇ ਚੱਕ ਦਿੱਤੀਆਂ, ਇਸੇ ਕਰਕੇ ਚੱਕ ਦਿੱਤੀਆਂ। ਹਲੇ ਉਹ ਪਤਾ ਨਹੀਂ ਹੈ ਆਉਣ ਵਾਲੇ ਮਹੀਨਿਆਂ ਦੇ ਵਿੱਚ ਉਹ ਕਿੱਦਾਂ ਉਹਨੂੰ ਐਡਜਸਟ ਕਰਦੇ ਆ, ਪਰ ਬੈਂਕ ਆਫ ਕੈਨੇਡਾ ਦੀ ਵਿਆਜ ਦੀ ਦਰ ਹਲੇ ਵੀ 2.25 ਹੀ ਆ। ਤੇ ਉਸ ਤੋਂ ਅੱਗੇ ਜਿਹੜੀ ਗੱਲ ਆ ਜਾਂਦੀ ਆ, ਜਦੋਂ ਵੀ ਕੋਈ ਪ੍ਰਾਪਰਟੀ ਤੁਸੀਂ ਲੈਣੀ ਆ, ਉੱਥੇ ਜੇ ਤਾਂ ਤੁਸੀਂ ਕਿਸੇ ਵਧੀਆ ਰੀਅਲਟਰ ਦੇ ਨਾਲ ਕੰਮ ਕਰਦੇ ਹੋ ਤਾਂ ਉੱਥੇ ਇਹ ਬਹੁਤ ਜ਼ਰੂਰੀ ਹੋ ਜਾਂਦਾ ਕਿ ਉਹ ਆਪ ਵੀ ਉਸ ਪ੍ਰਾਪਰਟੀ ਦੀ ਇੱਕ ਮਾਰਕੀਟ ਵੈਲਿਊਏਸ਼ਨ ਆ ਜਿਹੜੀ ਉਹ ਕਰੇ, ਤਾਂ ਕਿ ਉਹ ਪਤਾ ਲੱਗ ਸਕੇ ਕਿ ਇਹ ਪ੍ਰਾਪਰਟੀ ਦੀ ਅਸਲ ਵਿੱਚ ਕੀਮਤ ਕਿੰਨੀ ਆ। ਉਹਦਾ ਕਾਰਨ ਮੈਂ ਤੁਹਾਨੂੰ ਦੱਸਦਾ, ਬਹੁਤ ਵਾਰ ਤੁਹਾਡੇ ਨਾਲ ਵੀ ਹੋਇਆ ਹੋਊਗਾ ਕਿ ਤੁਸੀਂ ਬੜਾ ਆਪਣਾ ਸਮਾਂ ਜ਼ਾਇਆ ਕਰ ਬੈਠਦੇ ਹੋ ਕਿ ਜਦੋਂ ਤੁਹਾਨੂੰ ਪਤਾ ਨਹੀਂ ਹੁੰਦਾ ਵੀ ਮਾਰਕੀਟ ਵੈਲਿਊਏਸ਼ਨ ਕੀ ਆ, ਬੈਂਕ ਕੋਲੇ ਜਾਂਦੇ ਹੋ, ਬੈਂਕ ਵਾਲੇ ਜਦੋਂ ਆਪਦੀ ਅਪਰੇਜ਼ਲ ਕਰਾਉਂਦੇ ਆ, ਉਹ ਕਰਾਉਂਦੇ ਆ ਤਾਂ ਉਹ ਬੜੀ ਬੜੀ ਘੱਟ ਆ ਜਾਂਦੀ ਆ, ਤੇ ਉਹ ਕਹਿੰਦੇ ਆ ਵੀ ਜਾਂ ਜੇ ਤੁਸੀਂ ਪ੍ਰਾਪਰਟੀ ਲੈਣੀ ਆ ਤਾਂ ਤੁਹਾਨੂੰ ਹੋਰ ਜ਼ਿਆਦਾ ਡਾਊਨ ਪੇਮੈਂਟ ਪਾਉਣੀ ਪਊ, ਤੇ ਤੁਸੀਂ ਉਹ ਪ੍ਰਾਪਰਟੀ ਲੈ ਨਹੀਂ ਪਾਉਂਦੇ, ਤੇ ਉਹ ਸਾਰਿਆਂ ਦਾ ਟਾਈਮ ਵੀ ਜ਼ਾਇਆ ਹੁੰਦਾ, ਕਿਸੇ ਨੂੰ ਕੋਈ ਫਾਇਦਾ ਵੀ ਨਹੀਂ ਹੁੰਦਾ। ਤੇ ਉਹਦੇ ਨਾਲੋਂ ਚੰਗੀ ਗੱਲ ਆ ਵੀ ਇਹ ਸਾਰਾ ਜਿਹੜਾ ਕੰਮਕਾਰ ਆ, ਉਹ ਕਿਸੇ ਵਧੀਆ ਰੀਅਲਟਰ ਦੇ ਨਾਲ ਜਦੋਂ ਕੰਮ ਕਰਦੇ ਹੋ ਤਾਂ ਤੁਹਾਨੂੰ ਸਾਰਾ ਪਹਿਲਾਂ ਤੋਂ ਪਤਾ ਹੋਵੇ, ਤਾਂ ਕਿ ਤੁਸੀਂ ਜਿਹੜੀ ਉਹ ਪ੍ਰਾਪਰਟੀ ਲੈ ਸਕੋ। ਬਾਕੀ ਅਸੀਂ ਹੁਣ ਮੈਂ ਤੁਹਾਨੂੰ ਜ਼ਿਕਰ ਕਰਨ ਲੱਗਿਆ ਸੀ VIP programme ਦਾ। ਜਿਹੜੇ ਵੀ ਸਾਡੇ ਨਾਲ ਕੰਮ ਕਰਦੇ ਨੇ, ਜਿੰਨੇ ਵੀ ਸਾਡੇ ਕਲਾਇੰਟਾਂ ਨੇ ਕੰਮ ਕੀਤਾ ਅੱਜ ਤੱਕ, ਉਹ ਸਾਰੇ ਬਹੁਤ ਹੀ ਅਸੀਂ ਉਹਨਾਂ ਨਾਲ ਰਹਿੰਦੇ ਹਾਂ ਕੰਟੈਕਟ ਦੇ ਵਿੱਚ, ਤੇ ਉਹਨਾਂ ਦੇ ਲਈ ਵੀ ਅਸੀਂ ਪ੍ਰੋਗਰਾਮ ਚਲਾਇਆ, ਪਰ ਹੁਣ ਨਵੇਂ ਬਾਇਰਸ ਦੇ ਲਈ ਅਲੱਗ ਪ੍ਰੋਗਰਾਮ ਚਲਾਏ ਹੋਏ ਨੇ, ਤੇ ਤੁਸੀਂ ਸਾਨੂੰ ਜ਼ਰੂਰ ਕੰਟੈਕਟ ਕਰਿਓ। ਜਿਹੜੇ ਸਾਡੇ ਅੱਗੇ ਕਲਾਇੰਟ ਹੈਗੇ ਨੇ, ਉਹਨਾਂ ਨਾਲ ਅਸੀਂ ਇਦਾਂ ਦਾ ਐਸਟੈਬਲਿਸ਼ ਕੀਤਾ ਹੋਇਆ ਕਿ ਉਹ ਅਲੱਗ-ਅਲੱਗ ਸਟੋਰਾਂ ਤੇ ਜਾ ਕੇ ਉਹਨਾਂ ਨੂੰ ਡਿਸਕਾਊਂਟ ਵੀ ਕਾਫੀ ਮਿਲ ਜਾਂਦਾ, ਤੇ ਨਾਲ ਅਸੀਂ ਇਹ ਵੀ ਸ਼ੁਰੂ ਕਰ ਰਹੇ ਹਾਂ ਕਿ ਨਵੇਂ ਬਾਇਰਸ ਵਾਸਤੇ ਇੱਕ ਵਾਰੰਟੀ ਪ੍ਰੋਗਰਾਮ ਵੀ ਸ਼ੁਰੂ ਕਰ ਰਹੇ ਹਾਂ ਵੀ ਉਹਨਾਂ ਨੂੰ 1 ਸਾਲ ਦੀ ਵਾਰੰਟੀ ਦਿਆ ਕਰਾਂਗੇ, ਤਾਂ ਕਿ ਉਹਨਾਂ ਦੇ ਘਰ ਦੇ ਵਿੱਚ ਕੋਈ ਨਿੱਕੀਆਂ ਮੋਟੀਆਂ ਪ੍ਰੋਬਲਮਸ ਵੀ ਆਉਂਦੀਆਂ ਨੇ ਤਾਂ ਉਹ ਜਿਹੜੀਆਂ ਉਹਨਾਂ ਨੂੰ ਮਤਲਬ ਕਿ ਸ਼ਾਂਤੀ ਰਹੇ ਵੀ ਇਹ ਕਵਰਡ ਹੋਣਗੀਆਂ। ਤੇ ਉਹਦੇ ਬਾਰੇ ਡਿਟੇਲ ਦੇ ਵਿੱਚ ਇਨਫੋਰਮੇਸ਼ਨ ਅਸੀਂ ਤੁਹਾਨੂੰ ਬਿਲਕੁਲ ਮਿਲ ਕੇ ਹੀ ਦੇ ਸਕਦੇ ਹਾਂ ਵੀ ਉਹ ਕਿੱਦਾਂ ਕਿੱਦਾਂ ਸਾਰਾ ਪ੍ਰੋਗਰਾਮ ਕੰਮ ਕਰਦਾ। ਤੇ ਹੁਣ ਰਹੀ ਗੱਲ ਵਿਆਜ ਦੀਆਂ ਦਰਾਂ ਦੀ, ਜਿਵੇਂ ਵਿਆਜ ਦੀਆਂ ਦਰਾਂ ਅੱਗੇ ਨਾਲੋਂ ਵੱਧ ਚੁੱਕੀਆਂ ਨੇ, ਤੁਸੀਂ ਸਾਰੀਆਂ ਇੱਥੇ ਦੇਖ ਹੀ ਰਹੇ ਹੋ ਇਸ ਚਾਰਟ ਦੇ ਵਿੱਚ। ਸ਼ਾਪ ਅਰਾਊਂਡ ਜ਼ਰੂਰ ਕਰਿਆ ਕਰੋ, ਅਲੱਗ-ਅਲੱਗ ਬੈਂਕਾਂ ਨਾਲ ਗੱਲਬਾਤ ਕਰਿਆ ਕਰੋ ਕਿ ਕਿੰਨਾ ਕੁ ਤੁਹਾਨੂੰ ਵਿਆਜ ਦੀ ਦਰ ਮਿਲਦੀ ਹੈ। ਇੱਥੇ CIBC ਦਾ ਹਲੇ ਵੀ ਕਾਫੀ 5 ਸਾਲ ਦਾ ਲੋ ਸ਼ੋ ਕਰ ਰਿਹਾ 4.19, ਤੇ ਇਹਨਾਂ ਦੇ ਵਿੱਚੋਂ ਤੁਸੀਂ ਕਿਸੇ ਵੀ ਬੈਂਕ ਨਾਲ ਗੱਲਬਾਤ ਕਰਕੇ, ਅਗਰ ਤੁਹਾਨੂੰ ਬੈਂਕ ਦੇ ਨੰਬਰ ਚਾਹੀਦੇ ਨੇ, ਸਾਡੇ ਕੋਲ ਸਾਰੀਆਂ ਬੈਂਕਾਂ ਦੇ ਨਾਲ ਵਿੱਚ ਕੰਮ ਕਰ ਰਹੇ ਬੰਦਿਆਂ ਦੇ ਨੰਬਰ ਹੈਗੇ ਨੇ, ਅਸੀਂ ਵੀ ਤੁਹਾਨੂੰ ਉਹਨਾਂ ਦੇ ਨਾਲ ਕੰਟੈਕਟ ਕਰਵਾ ਸਕਦੇ ਹਾਂ। ਰਹੀ ਗੱਲ ਕੈਲਗਰੀ ਦੀ ਮਾਰਕੀਟ ਦੀ, ਜਿਵੇਂ ਮੈਂ ਤੁਹਾਨੂੰ ਦੱਸਿਆ ਸੀਗਾ ਕਿ ਕੈਲਗਰੀ ਦੇ ਵਿੱਚ ਸਿਆਲਾਂ ਦੇ ਮਹੀਨੇ ਤਾਂ ਮਾਰਕੀਟ ਬਹੁਤ ਹੀ ਜ਼ਿਆਦਾ ਸਲੋ ਹੋ ਜਾਂਦੀ ਹੈ। ਐਂ ਲੱਗਦਾ ਜਿਵੇਂ ਸਾਡਾ ਸ਼ਹਿਰ ਇੱਕ ਬੜਾ ਛੋਟਾ ਜਿਹਾ ਸ਼ਹਿਰ ਹੁੰਦਾ। ਤੇ 236 ਨਵੀਆਂ ਲਿਸਟਿੰਗਾਂ ਆਈਆਂ, 50 ਬੈਕ ਔਨ the market ਆਈਆਂ, 196 ਦੀ ਪ੍ਰਾਈਸ ਘਟੀ ਪ੍ਰਾਪਰਟੀਆਂ ਦੀ, 9 ਪ੍ਰਾਪਰਟੀਆਂ ਦੀ ਪ੍ਰਾਈਸ ਵਧੀ, 238 ਪ੍ਰਾਪਰਟੀਆਂ ਪੈਂਡਿੰਗ ਹੋਈਆਂ, 286 ਪ੍ਰਾਪਰਟੀਆਂ ਵਿਕੀਆਂ, 199 ਪ੍ਰਾਪਰਟੀਆਂ ਐਕਸਪਾਇਰਡ ਹੋਈਆਂ, ਦੋ ਪ੍ਰਾਪਰਟੀਆਂ ਵਿਡਰਾਨ ਹੋਈਆਂ, 260 ਪ੍ਰਾਪਰਟੀਆਂ ਟਰਮੀਨੇਟ ਹੋਈਆਂ। ਤੇ ਤੁਹਾਨੂੰ ਕਿਸੇ ਤਰ੍ਹਾਂ ਦੀ ਵੀ ਜਾਣਕਾਰੀ ਚਾਹੀਦੀ ਹੋਵੇ ਰੀਅਲ ਐਸਟੇਟ ਬਾਰੇ, ਕਦੇ ਵੀ ਝਕਿਓ ਨਾ, ਸਾਨੂੰ ਜ਼ਰੂਰ ਫੋਨ ਕਰਿਓ। ਮੇਰਾ ਫੋਨ ਨੰਬਰ ਹੈ 403 699 2345। ਤੇ ਮੈਂ ਤੁਹਾਨੂੰ ਸਾਰਿਆਂ ਨੂੰ ਵਿਸ਼ ਕਰਦਾ ਮਤਲਬ ਮੈਰੀ ਕ੍ਰਿਸਮਸ ਤੇ ਹੈਪੀ ਹੌਲੀਡੇਜ਼, ਤੇ ਨਾਲ ਦੀ ਨਾਲ ਨਵਾਂ ਸਾਲ ਆ ਜਿਹੜਾ, ਬਾਕੀ ਦੀ ਇਨਫੋਰਮੇਸ਼ਨ ਉਹਦੇ 'ਚ ਲੈ ਕੇ ਆਵਾਂਗੇ ਤੁਹਾਡੇ ਵਾਸਤੇ। ਤੇ ਪ੍ਰਮਾਤਮਾ ਕਰੇ ਸਾਰਿਆਂ ਲਈ ਵਧੀਆ ਨਵਾਂ ਸਾਲ ਚੜ੍ਹੇ। ਤੇ ਧੰਨਵਾਦ ਜੀ ਤੁਹਾਡਾ।